ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਨਾ ਅੱਜ ਇਹ ਗੱਲ ਕਰਨ ਲੱਗੀ ਹਾਂ ਵੀ ਜਿੱਦਾਂ ਆਪਾਂ ਕਹਿ ਦਿੰਨੇ ਆ ਵੀ ਅਸੀਂ ਸਾਰਿਆਂ ਨਾਲ ਚੰਗਾ ਕਰਦੇ ਆ, ਪਰ ਸਾਡੇ ਨਾਲ ਹੀ ਗਲਤ ਕਿਉਂ ਹੁੰਦਾ ਆ? ਇਹ ਹੁੰਦਾ ਆ, ਸਾਰਿਆਂ ਨਾਲ ਹੀ ਇਦਾਂ ਹੁੰਦਾ ਆ ਵੀ ਬਹੁਤ ਲੋਕ ਇਦਾਂ ਹੀ ਆ ਵੀ ਜਿਹੜਾ ਨਾ ਚੰਗਾ ਕਰਦੇ ਆ ਤੇ ਪਰ ਉਹਨਾਂ ਨਾਲ ਹਨਾ ਉਹੀ ਲੋਕ ਜਿੰਨਾ ਆਪਾਂ ਚੰਗਾ ਕਰਦੇ ਆ ਨਾ, ਉਹੀ ਲੋਕ ਉਹਨਾਂ ਦੇ ਨਾਲ ਗਲਤ ਕਰਦੇ ਆ, ਫਿਰ ਬੜਾ ਦਿਲ ਦੁਖੀ ਹੁੰਦਾ ਆ। ਤੇ ਸ਼ਾਇਦ ਕੁਛ ਮੇਰੇ ਨਾਲ ਵੀ ਇਦਾਂ ਹੀ ਹੋਇਆ ਆ ਤੇ ਤਾਂ ਹੀ ਮੈਂ ਵੀਡੀਓ ਬਣਾਉਣ ਬਾਰੇ ਸੋਚ ਸਕੀ ਹਨਾ। ਤੇ ਮੇਰੇ ਬੱਚੇ ਕਹਿ ਦਿੰਦੇ, ਮੰਮੀ ਅਸੀਂ ਕਿਸੇ ਦੇ ਨਾਲ ਹਨਾ ਕੁਛ ਵੀ ਚੰਗਾ ਆਪਾਂ ਕਰਨਾ ਨਹੀਂ ਹੈਗਾ, ਵੀ ਅਸੀਂ ਚੰਗਾ ਕਰ ਕਰ ਬਹੁਤ ਦੇਖ ਲਿਆ, ਚੰਗੇ ਬਣ ਬਣ ਕੇ ਬਹੁਤ ਦੇਖ ਲਿਆ ਆ, ਸਾਡੇ ਨਾਲ ਇਦਾਂ ਹੀ ਹੁੰਦਾ ਆ, ਹਮੇਸ਼ਾ ਇਦਾਂ ਹੀ ਹੁੰਦਾ ਆ। ਪਰ ਮੈਂ ਆਪਣੇ ਬੱਚਿਆਂ ਨੂੰ ਸਮਝਾਉਂਦੀ ਆ, ਪੁੱਤਰ ਜੇ ਉਹ ਉਹਨਾਂ ਦੀ ਫਿਤਰਤ ਆ ਕਿ ਉਹ ਆਪਣੇ ਕੋਲੋਂ ਮਤਲਬ ਕੱਢ ਕੇ ਮੁੜ ਕੇ ਅਗਲੇ ਲੱਤ ਮਾਰਦੇ ਆ ਹਨਾ, ਤੇ ਉਹ ਉਹਨਾਂ ਦਾ ਕੰਮ ਆ, ਉਹ ਕਰਦੇ ਆ, ਕਰਨ ਦਿਓ, ਰਾਜੀ ਖੁਸ਼ੀ ਰਹਿਣ, ਕਰ ਲੈਣ ਦਿਓ, ਕੋਈ ਗੱਲ ਨਹੀਂ, ਪਰ ਤੁਸੀਂ ਚੰਗਾ ਕਰਨਾ ਨਹੀਂ ਛੱਡਣਾ। ਜੇ ਤੁਸੀਂ ਵੀ ਤੁਹਾਡੇ ਨਾਲ ਇਦਾਂ ਹੁੰਦੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ, ਚੰਗੇ ਕੰਮ ਕਰਨੇ ਨਹੀਂ ਛੱਡਣੇ, ਆਪਾਂ ਬੁਰੇ ਨਹੀਂ ਬਣਨਾ। ਆਪਾਂ ਜੇ ਕਹਿੰਦੇ ਆ ਉਹ ਸਾਡੇ ਨਾਲ ਬੁਰਾ ਕਰਦੇ ਆ ਤੇ ਅਸੀਂ ਉਹਨਾਂ ਦੀ ਰੀਸ ਕਿਉਂ ਕਰੀਏ, ਅਸੀਂ ਕਿਉਂ ਬੁਰੇ ਬਣੀਏ, ਕਿਸੇ ਦੀ ਆਦਤ ਨੂੰ ਅਸੀਂ ਕਿਉਂ ਅਪਣਾਈਏ? ਜੇ ਸਾਡੇ ਵਿੱਚ ਕੋਈ ਚੰਗੀਆਂ ਆਦਤਾਂ ਆ, ਪਰਮਾਤਮਾ ਨੇ ਸਾਨੂੰ ਇਹਨਾਂ ਚੀਜ਼ਾਂ ਵਾਸਤੇ ਚੁਣਿਆ ਆ ਕਿ ਤੁਸੀਂ ਸਾਰਿਆਂ ਦੇ ਕੰਮ ਆਉਣਾ ਆ। ਤੇ ਜੇ ਉਹ ਅਗਲਾ ਮਤਲਬ ਕੱਢ ਕੇ ਤੇ ਜੀ ਚਲੋ ਸਾਨੂੰ ਪਿੱਛੇ ਕਰ ਦਿੰਦੇ, ਕੋਈ ਗੱਲ ਨਹੀਂ, ਪਰਮਾਤਮਾ ਦੇ ਘਰ ਸਾਡੀ ਹਾਜ਼ਰੀ ਜ਼ਰੂਰ ਲੱਗਦੀ ਆ। ਚੰਗੇ ਕੰਮ ਆਪਾਂ ਕਰਦੇ ਰਹਿਣਾ ਆ, ਚੰਗੇ ਕੰਮ ਕਰਨੋਂ ਨਹੀਂ ਹਟਣਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਕੋਈ ਗੱਲ ਨਹੀਂ ਹੈ ਨਾ। ਤੇ ਕਹਿੰਦੇ ਹੁੰਦੇ ਆ, ਉਹ ਜਿਹੜਾ ਆਪਾਂ ਚੰਗਾ ਕੰਮ ਕਰਨਾ ਆ ਨਾ, ਉਹਦਾ ਆਪਾਂ ਨੂੰ ਉਹ ਇਨਸਾਨ ਜਿਹੜਾ ਜਿਹਦਾ ਆਪਾਂ ਕਰਦੇ ਆ ਨਾ, ਉਹ ਜਾਣੇ ਚਾਹੇ ਨਾ ਜਾਣੇ, ਕੋਈ ਗੱਲ ਨਹੀਂ, ਪਰ ਉਹ ਮਾਲਕ, ਉਹ ਸਤਿਗੁਰੂ ਸਭ ਕੁਝ ਜਾਣਦੇ ਆ, ਉਹ ਸਾਡਾ ਚੰਗਾ ਹੀ ਕਰਨਗੇ। ਤੁਸੀਂ ਇਹ ਨਾ ਦੇਖੋ ਵੀ ਇਨਸਾਨ ਸਾਡੇ ਨਾਲ ਬੁਰਾ ਕਰਦਾ ਹੈ ਹਨਾ, ਕੋਈ ਗੱਲ ਨਹੀਂ, ਉਹ ਕਰਦਾ ਕਰੀ ਜਾਵੇ, ਪਰ ਤੁਸੀਂ ਆਪਣਾ ਚੰਗਾ ਕਰਨੋਂ ਨਹੀਂ ਹਟਣਾ, ਤੁਸੀਂ ਚੰਗਾ ਹੀ ਕਰਦੇ ਜਾਣਾ ਆ। ਤਾਂ ਬਸ ਮੈਂ ਤਾਂ ਆਪ ਇਹੀ ਕਹਿੰਦੀ ਆ ਵੀ ਮੈਂ ਵੀ ਚੰਗਾ ਹੀ, ਪਰਮਾਤਮਾ ਮੇਰੇ ਤੋਂ ਚੰਗਾ ਹੀ ਕਰਾਈ, ਕਦੇ ਮੇਰੇ ਮੂੰਹ ਚੋਂ ਇਹ ਗੱਲ ਨਾ ਨਿਕਲੇ ਜਿਹਦੇ ਨਾਲ ਕਿਸੇ ਨੂੰ ਦੁੱਖ ਪਹੁੰਚੇ। ਬੜੀ ਕੋਸ਼ਿਸ਼ ਕਰੀਦੀ ਆ, ਕਿਤੇ ਅਣਜਾਣੇ ਦੇ ਵਿੱਚ ਮੇਰੇ ਕੋਲ ਕਿਤੇ ਕਿਸੇ ਨੂੰ ਕੁਛ ਕਹਿ ਗਿਆ, ਕਹਿ ਵੀ ਹੋ ਜਾਵੇ ਨਾ, ਬੜਾ ਦੁੱਖ ਲੱਗਦਾ ਵੀ ਹਾਏ ਮੈਂ ਕਿਸੇ ਨੂੰ ਇਹ ਗੱਲ ਕਿਉਂ ਕਹੀ ਆ। ਪਰ ਲੋਕ ਆ ਉਹ ਦੁੱਖ ਦੇਣ ਦੀ ਬਜਾਏ ਉਹਨਾਂ ਨੂੰ ਤਾਂ ਇੱਦਾਂ ਆ ਵੀ ਜਿੱਦਾਂ ਕੋਈ ਕੰਮ ਹੀ ਨਹੀਂ ਹੁੰਦਾ ਹਨਾ। ਪਰ ਤੁਸੀਂ ਤਾਂ ਚੰਗੇ ਕੰਮ ਕਰਦੇ ਹੋ ਨਾ, ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੰਗੇ ਕੰਮ ਕਰਦੇ ਰਹਿਣਾ ਆ। ਤੇ ਇੰਨੇ ਕਹਿੰਦੀ ਹੋਈ ਮੈਂ ਤੁਹਾਡਾ ਧੰਨਵਾਦ ਕਰਦੀ ਆ, ਤੁਸੀਂ ਮੇਰੀਆਂ video ਦੇਖਦੇ ਆ। ਤੇ ਜੇ ਤੁਸੀਂ ਵੀ ਚੰਗੇ ਆ, ਤੁਹਾਡੇ ਨਾਲ ਇਹ ਕੁਝ ਹੁੰਦਾ ਆ, ਤਾਂ ਮੇਰੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜੋ ਵੀ ਚੰਗਾ ਕਰਦੇ ਉਹ ਚੰਗਾ ਹੀ ਕਰਦੇ ਰਹਿਣ, ਕਦੇ ਵੀ ਮਾੜਾ ਕੰਮ ਨਾ ਕਰਨ, ਨਾ ਪਰਮਾਤਮਾ ਸਾਡੇ ਤੋਂ ਕਰਾਵੇ। ਤਾਂ ਮੇਰੇ ਨਾਲ ਇਹ ਸਭ ਕੁਝ ਹੁੰਦਾ ਨਾ, ਤਾਂ ਕਰਕੇ ਫਿਰ ਮੈਨੂੰ ਹੁੰਦਾ ਆ ਵੀ ਮੈਂ video ਬਣਾਵਾਂ, ਤਾਂ ਜੋ ਜਿਹੜੇ ਚੰਗਾ ਕਰਨ ਵਾਲੇ ਉਹ ਚੰਗਾ ਹੀ ਕਰਦੇ ਰਹਿਣ। ਜਿਹਨੇ ਗਲਤ ਕਰਨਾ ਆ, ਉਹਨੂੰ ਪਰਮਾਤਮਾ ਨੇ ਗਲਤ ਕਰਨ ਵਾਸਤੇ ਹੀ ਚੁਣਿਆ ਹੁੰਦਾ ਆ, ਤੇ ਜਿਹੜੇ ਚੰਗਾ ਕਰਦੇ ਆ ਉਹਨਾਂ ਨੂੰ ਪਰਮਾਤਮਾ ਨੇ ਚੰਗਾ ਕਰਨ ਲਈ ਚੁਣਿਆ ਹੁੰਦਾ ਆ। ਤੁਸੀਂ ਆਪਣੇ ਸੁਭਾਅ ਨੂੰ ਕਦੇ ਨਹੀਂ ਬਦਲਣਾ ਹੈਗਾ। ਤੁਸੀਂ ਚੰਗਾ ਕਰਦੇ ਜਾਓ, ਕਰਦੇ ਜਾਓ, ਪਰਮਾਤਮਾ ਤੁਹਾਡੇ ਨਾਲ ਚੰਗਾ ਹੀ ਕਰੂਗਾ। ਤੇ ਇੰਨੀ ਕਹਿੰਦੀ ਹੋਈ ਜੀ, ਧੰਨਵਾਦ।